ਹੁੰਦਾ ਸੀ ਵੱਡਾ, ਨਿਊ holland ਛੋਟਾ ਸੀ।
ਮੈਂ ਆਪ ਇਹ ਵਹਿਮ ਕੱਢਣਾ। ਹਾਂ।
ਹਾਂ, ਫੇਰ ਫੋਰਡ ਛੋਟਾ ਕਰਤਾ ਇਹਨਾਂ ਨੇ।
ਅੱਛਾ, ਇੱਥੇ ਵਿਚਾਲੇ ਫੋਰਡ ਆਉਂਦਾ ਸੀ, ਇਹਦੇ ਟੈਂਕੀ ਤੇ ਕਰਤਾ,
ਇੱਥੇ ਵਿਚਾਲੇ ਫੋਰਡ ਆਉਂਦਾ ਸੀ, ਇਹਦੇ ਟੈਂਕੀ ਤੇ ਫੋਰਡ ਕਰਤਾ, holland ਵਿਚਾਲੇ ਆ ਗਿਆ।
holland ਵਿਚਾਲੇ ਆ ਗਿਆ। ਉਹਦੇ ਪਹਿਲਾਂ
ਉਦੋਂ ਅੱਗੇ ਜਾ ਕੇ ਵਾ ਫੋਰਡ ਚੱਕਤਾ।
ਉਹ ਉੱਥੇ ਜਾ ਕੇ
ਉਹ ਟਰੈਕਟਰ ਦੀ ਉਦੋਂ ਕੀਮਤ ਮੇਰੀ ਜ਼ਿਆਦਾ ਥੋੜੀ ਬਹੁਤੀ ਸੀ, 3,68,000 ਦਾ ਟਰੈਕਟਰ ਸੀ ਇਹ।
ਇਹ ਵਾਲਾ 3,68,000 ਦਾ।
ਇਹ ਵਾਲਾ ਜੀ ਤਿੰਨ ਜਿਵੇਂ ਵੀ ਖੜਾ
ਸਾਡਾ ਸਟਿੱਕਰ
ਹਾਂ,
ਲਾਸਟ ਸਟਿੱਕਰ ਤੋਂ ਹਰ ਚੀਜ਼ ਤੋਂ ਟੋਟਲੀ ਓਰੀਜਨਲ ਆ।
ਸਾਰਾ ਓਰੀਜਨਲ,
ਜਿੰਨੇ ਵੀ ਇਹਦੇ ਇੱਕ ਵੀ ਪਾਰਟ ਦਾ ਚੇਂਜ ਨਹੀਂ ਹੋਇਆ ਹੋਇਆ।
ਕੁਛ ਤਾਂ ਚੇਂਜ ਹੋਇਆ ਹੋਵੇ, ਕਲੱਚ ਪਲੇਟ ਵੀ ਨਹੀਂ।
ਕਲੱਚ ਪਲੇਟ ਵੀ, ਬ੍ਰੇਕਾਂ ਵੀ,
ਲੈ ਵੀ ਨਹੀਂ ਜੀ ਕਾਲਾ ਕਰਦਾ।
ਜਿਹੋ ਜਿਹਾ ਪਾ ਲਿਆ ਉਹੋ ਜਿਹਾ ਹੀ ਨਿਕਲੂਗਾ,
ਅੱਛਾ, ਕਾਲਾ ਨਹੀਂ ਕਰਦਾ, ਉੱਦਾਂ ਹੀ ਨਿਕਲੂ।
ਹਾਂਜੀ ਹਾਂਜੀ।
ਉਦਾਂ ਹੀ ਨਿਕਲੂਗਾ ਵੀਰੇ।
holland ਦੇ ਫਿਰ ਪੈਰ ਹੂੰ ਹੂੰ
ਲਿਹਾਜੀ ਹੁੰਦੇ ਨੇ, ਉਹ ਸਾਨੂੰ ਟੀਚਰਾਂ ਕਰਦੇ ਹੁੰਦੇ ਵੀ ਤਿੰਨ ਪੀੜ੍ਹੀਆਂ ਇੱਕ ਟਰੈਕਟਰ ਤੇ ਬੈਠੀਆਂ ਜਾਂਦੀਆਂ ਨੇ, ਏਜੰਸੀ ਨੂੰ ਲੈ ਕੇ ਜਾਂਦੀਆਂ ਨੇ ਵੀ ਇੰਨਾ ਸਾਹਮਣੇ ਟਰੈਕਟਰ ਗਿਆ ਸੀ 36 ਦੀ ਤੇ ਉਹਨਾਂ ਨੇ ਪਹਿਲਾਂ ਇਹਦੇ ਰੀਪਰ ਚਲਾਇਆ ਸੀ ਉੱਥੇ ਉਸ ਟਾਈਮ ਸੀਜ਼ਨ ਦੇ ਮੌਕੇ 'ਤੇ ਤਿਆਰ ਕਰਕੇ ਉਹਨਾਂ ਨੇ ਮਸ਼ੀਨ ਪੂਰੀ ਐਨ।
<laughs> ਅੱਜ ਵੀ। ਹੂੰ ਹੂੰ
ਉਸ ਟਾਈਮ ਇਹ ਟਰੈਕਟਰ ਪਹਿਲਾ ਹੋ ਗਿਆ ਸੀ, ਪਹਿਲਾ 36 30 ਸਾਡੇ ਕੋਲੇ ਹੁਣ ਆਇਆ ਸੀ।
ਹੂੰ
ਬਸ ਇਹ ਫੋਰਡ ਦੇਖ ਕੇ ਹੀ ਲਿਆ ਸੀ,
ਅੱਛਾ, ਹਾਂ,
ਕਿਉਂਕਿ ਉਸ ਟਾਈਮ
ਉਦੋਂ ਫੋਰਡ ਬੰਦ ਹੋਇਆ ਸੀਗਾ ਜੀ,
ਤੇ ਫੋਰਡ ਦਾ
95 ਫਾਰਮ
ਫਾਰਮ ਟਰੈਕ ਆਉਣ ਲੱਗ ਗਿਆ ਸੀਗਾ ਜੀ। ਇਹ ਨਹੀਂ ਮਿਲਦੀ।
ਮਿਲਦੀ
ਇਹ ਲਾਈਟਾਂ ਸਾਨੂੰ ਉਰੇ ਕਿਤੇ ਨਹੀਂ ਮਿਲੀਆਂ ਹੈਗੀਆਂ।
ਠੀਕ ਹੈ।
ਹੁਣ ਆਪਣੇ ਨਾ ਇੱਕ ਵੱਡੇ ਭਰਾ ਦੇ ਮਿੱਤਰ ਨੇ, ਇਟਲੀ 'ਚ ਰਹਿੰਦੇ ਨੇ ਜੀ, ਉੱਥੋਂ ਮਿਲ ਗਈਆਂ।
ਅੱਛਾ, ਉੱਥੋਂ
ਹੁਣ ਆਉਣਗੀਆਂ ਉਹ ਫਿਰ ਉਹ।
ਫੇਰ New holland ਸ਼ੁਰੂ ਤੋਂ ਲੈ ਕੇ ਹੁਣ ਤੱਕ ਜੋ ਚੱਲਦਾ, 99 ਚ ਸਟਾਰਟਿੰਗ ਹੋਈ ਔਰ ਆ 24 ਸਭ ਤੋਂ ਐਂਡ ਤੇ। ਆਪਾਂ ਤੁਹਾਨੂੰ ਸਾਰੇ holland ਦਿਖਾਉਣੇ ਅੱਜ, ਜਿੱਥੋਂ holland ਸ਼ੁਰੂ ਹੋਇਆ ਤੇ ਕਿਵੇਂ ਕਿਵੇਂ ਇਹਦੇ ਵਿੱਚ ਚੇਂਜ ਹੋਏ, ਕੀ ਕੁਝ ਚੇਂਜ ਹੋਇਆ, ਕਿੱਦਾਂ ਕਿੱਦਾਂ ਇਹਦਾ ਕੁਆਲਿਟੀ ਆ, ਸਾਰਾ ਕੁਝ ਆਪਾਂ ਨਾ ਵੀਰਾਂ ਤੋਂ ਹੀ ਪੁੱਛਣਾ। ਵੀਰੇ ਆਪਣੇ ਨਾਲ ਆ, ਬਾਬੇ ਕਾ ਲਾਣਾ ਪਿੰਡ 'ਚ ਵੀਰੇ ਹੁਣਾਂ ਦੇ, ਹਨਾ, ਜਿਵੇਂ ਆਪਣੇ ਹੱਲ ਹੁੰਦੀ ਆ ਹਣੀ ਵੀਰਾ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਇਹ ਆਪਣਾ ਵੱਡਾ ਵੀਰਾ, ਇਹ ਵੀਰਾਂ ਦੇ ਟਰੈਕਟਰ ਆ ਤੇ ਵੀਰਾਂ ਨਾ ਪੁਰਾਣੇ holland ਨਾਲ ਜੁੜੇ ਆ ਤੇ ਇਹਨਾਂ ਨੂੰ ਤਾਂ ਜਿਵੇਂ ਅੰਦਰਲੀਆਂ ਬਰੀਕੀਆਂ ਦਾ ਪਤਾ ਹੋਊਗਾ। ਆਪਾਂ ਚਲੋ ਆਪਾਂ ਤਾਂ ਮੈਂ ਤਾਂ ਆਹ ਵਾਲੇ holland ਚਲਾਏ ਆ। ਵੀਰੇ ਉਹਨਾਂ ਨੇ ਸਟਾਰਟਿੰਗ ਜਦੋਂ ਤੋਂ holland ਦਾ ਜਨਮ ਹੋਇਆ। ਨਾਲੇ ਇਹ ਵੀ ਵਹਿਮ ਅੱਜ ਨਿਕਲ ਜਾਣਾ ਵੀ ਉੱਪਰ ਫੋਰਡ ਜਿਹੜਾ ਲਿਖ ਲਿਆ, ਮੈਨੂੰ ਵੀ ਵਹਿਮ ਆ। ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਹਾਂਜੀ ਹਾਂ,
ਹਾਂਜੀ ਹਾਂਜੀ।
ਆਪਾਂ ਉਹਦੇ ਕੋਲ ਚੱਲੀਏ ਵੀਰੇ ਵੀ ਜਿੱਥੋਂ holland ਸ਼ੁਰੂ ਹੋਇਆ, ਹਨਾ।
ਹਾਂਜੀ ਹਾਂਜੀ, ਚਲੋ ਵੀਰੇ। ਹਾਂਜੀ ਹਾਂ, ਤੇ ਇੱਕ ਚੀਜ਼ ਵੀਰੇ, ਚਲੋ ਤੁਹਾਡੇ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ।
ਹਾਂਜੀ ਹਾਂਜੀ,
ਹੁਣ ਇੱਥੇ ਆਪਣੇ ਕੋਲੇ ਸਾਰਾ ਖੜਾ ਵੀ ਸਭ ਤੋਂ ਪਹਿਲਾਂ ਫੋਰਡ ਲਿਖਿਆ ਹੁੰਦਾ ਸੀ ਵੱਡਾ, ਨਿਊ holland ਛੋਟਾ ਸੀ।
ਮੈਂ ਆਪ ਇਹ ਵਹਿਮ ਕੱਢਣਾ। ਹਾਂ।
ਹਾਂ, ਫੇਰ ਫੋਰਡ ਛੋਟਾ ਕਰਤਾ ਇਹਨਾਂ ਨੇ।
ਅੱਛਾ, ਇੱਥੇ ਵਿਚਾਲੇ ਫੋਰਡ ਆਉਂਦਾ ਸੀ, ਇਹਦੇ ਟੈਂਕੀ ਤੇ ਕਰਤਾ,
ਇੱਥੇ ਵਿਚਾਲੇ ਫੋਰਡ ਆਉਂਦਾ ਸੀ, ਇਹਦੇ ਟੈਂਕੀ ਤੇ ਫੋਰਡ ਕਰਤਾ, holland ਵਿਚਾਲੇ ਆ ਗਿਆ।
holland ਵਿਚਾਲੇ ਆ ਗਿਆ। ਉਹਦੇ ਪਹਿਲਾਂ
ਉਦੋਂ ਅੱਗੇ ਜਾ ਕੇ ਵਾ ਫੋਰਡ ਚੱਕਤਾ।
ਉਹ ਉੱਥੇ ਜਾ ਕੇ ਫੋਰਡ ਚੱਕਤਾ।
ਹਾਂ, ਫੋਰਡ ਚੱਕਿਆ ਗਿਆ।
ਇਹ ਓਰੀਜਨਲ ਆ ਨਾ, ਆਪਾਂ ਬਾਅਦ ਚ ਤਾਂ ਨਹੀਂ ਸਟਿੱਕਰ ਲਾਏ?
ਨਾ ਨਾ, ਓਰੀਜਨਲ ਵੀਰੇ, ਓਰੀਜਨਲ ਸਾਰੇ ਟਰੈਕਟਰ ਓਰੀਜਨਲ ਨੇ ਵੀਰੇ, ਜਿਵੇਂ
ਸਾਰੇ ਰੀਜਨਲ ਆ ਜੀ।
ਉਹ 99।
ਜਿਵੇਂ ਉਹ 99 ਮਾਡਲ ਆ, ਇਹ 2012 ਮਾਡਲ ਆ ਵੀਰੇ।
ਅੱਛਾ, 12 ਤੱਕ ਫੋਰਡ ਆਉਂਦਾ ਰਿਹਾ ਫਿਰ।
ਇਹਦੇ ਮਗਰ ਫੋਰਡ ਲਿਖਿਆ ਹੁੰਦਾ ਸੀਗਾ ਜੀ। ਹਾਂ, ਇਹ ਓਰੀਜਨਲ ਸਾਰਾ।
ਯਾਰ
ਉਸ ਤੋਂ ਬਾਅਦ 21 ਮਾਡਲ ਆ ਗਿਆ, 24 ਮਾਡਲ ਆ ਗਿਆ ਜੀ।
ਸੱਚੇ ਆ, ਮੇਰਾ ਵਹਿਮ ਵੀ ਨਿਕਲ ਗਿਆ, ਸਾਰੇ ਵੀਰਾਂ ਨੂੰ ਵੀ ਚਲੋ ਪਤਾ ਲੱਗ ਗਿਆ ਹੋਏਗਾ ਤੇ ਕਿਵੇਂ ਕਿਵੇਂ ਮਤਲਬ ਫੋਰਡ ਤੋਂ holland ਬਣਿਆ। ਇਹ ਟਰੈਕਟਰ ਬਾਰੇ ਵੀਰੇ ਯਾਰ ਦੱਸੀ ਕਿਵੇਂ ਚੱਲਿਆ ਹੈ?
ਇਹ ਟਰੈਕਟਰ ਜਿਹੜਾ ਇਹ ਹੈਗਾ ਵੀਰੇ, ਇਹ ਆਪਣੇ ਪੰਜਾਬ ਦੇ ਵਿੱਚ 1998 ਦੇ ਵਿੱਚ, 98 ਦੇ ਵਿੱਚ ਇਹਨਾਂ ਦਾ ਪਹਿਲਾਂ ਇੱਕ 5630 ਮਾਡਲ ਲਾਂਚ ਹੋ ਗਿਆ ਸੀ ਆਪਣੇ ਇੱਥੇ।
ਹੂੰ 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 ਇਹਦੇ ਤੋਂ ਪਹਿਲਾਂ 5630,
ਇਹਦੇ ਤੋਂ ਪਹਿਲਾਂ 98 ਦੇ ਵਿੱਚ 5630 ਟਰੈਕਟਰ ਇਹਨਾਂ ਨੇ ਉਰੇ ਆਪਣੀ ਮਾਰਕੀਟ 'ਚ ਉਤਾਰਤਾ ਸੀਗਾ।
ਉਹ 4 ਸਿਲੰਡਰ ਸੀ, ਵੱਡਾ ਸੀ।
ਉਹ 4 ਸਿਲੰਡਰ ਸੀ, 75 ਹਾਰਸ ਪਾਵਰ ਵਾਲਾ, ਸੇਮ ਲੋਕੋ ਦੀ ਇਹੀ ਸੀ।
ਓਕੇ,
ਟਾਇਰ ਟੂਰ ਥੋੜੇ ਵੱਡੇ ਸਾਈਜ਼, ਚਲੋ ਉਸ ਹਿਸਾਬ ਨਾਲ ਪਾਵਰ ਦੇ ਹਿਸਾਬ ਨਾਲ ਵੱਡਾ ਹੋਣਾ ਹੀ ਆ।
ਠੀਕ ਆ ਵੀਰੇ। ਹਾਂ ਹਾਂ, ਜਦੋਂ 75 ਆ ਤੇ ਉਹ ਵੱਡੇ,
ਤੇ ਅਸੀਂ ਇਹ ਉਹ ਟਰੈਕਟਰ ਦੇਖ ਕੇ ਹੀ ਇਹ ਟਰੈਕਟਰ ਦੀ 98 ਦੇ ਵਿੱਚ ਬੁਕਿੰਗ ਕਰਾਤੀ ਸੀ।
ਇਹ ਉਹਦੇ ਤੋਂ ਬਾਅਦ ਚੋਂ ਲਾਂਚ ਹੋਇਆ।
ਇਹ ਬਾਅਦ ਚ ਲਾਂਚ ਹੁੰਦਾ ਸੀ ਉਥੋਂ, ਉਹ 98 ਚ ਆ ਗਿਆ ਸੀ ਇੱਥੇ।
ਠੀਕ ਆ ਵੀਰੇ।
ਉਹ ਟਰੈਕਟਰ ਦੇਖ ਕੇ ਅਸੀਂ ਇਹਦੀ ਬੁਕਿੰਗ ਕਰਾਤੀ ਸੀ ਸਾਰੇ।
ਹੂੰ ਹੂੰ
ਮੰਨ ਲਓ ਜਿੰਨੀ ਮੰਨ ਲਓ ਟਰੈਕਟਰ ਦੀ ਉਦੋਂ ਕੀਮਤ ਮੇਰੀ ਜ਼ਿਆਦਾ ਥੋੜ੍ਹੀ ਬਹੁਤੀ ਸੀ, 3,68,000 ਦਾ ਟਰੈਕਟਰ ਸੀ ਇਹ।
ਹੂੰ ਇਹ ਵਾਲਾ 3,68,000 ਦਾ।
ਇਹ ਵਾਲਾ ਜੀ 3,68,000 ਦਾ। ਇਹ ਆਪਾਂ ਖੰਨੇ ਪ੍ਰਕਾਸ਼ ਮੋਟਰ ਵਾਲੇ ਸੀਗੇ, ਉੱਥੇ ਆਪਾਂ ਨੇ 98 ਦੇ ਵਿੱਚ ਇਹ ਬੁੱਕ ਕਰਾਤਾ ਸੀ।
ਠੀਕ ਆ ਵੀਰੇ, ਠੀਕ ਆ ਜੀ।
ਫਿਰ ਇਹ ਟਰੈਕਟਰ ਜਦੋਂ ਇੰਡੀਆ ਆਇਆ ਜੀ, ਇਹ ਆਇਆ 1999 ਦੇ ਵਿੱਚ,
ਓਕੇ। ਹੂੰ ਮਤਲਬ ਤੁਸੀਂ ਪਹਿਲੇ ਸਾਲ ਬੁੱਕ, 6
6 ਮਹੀਨੇ ਪਹਿਲਾਂ ਕਰਾਤਾ ਸੀ
6 ਮਹੀਨੇ ਪਹਿਲਾਂ
ਮਹੀਨੇ ਪਹਿਲਾਂ ਬੁੱਕ
ਪਹਿਲਾਂ
ਬੁੱਕ ਕਰਾਤਾ ਸੀ।
ਕਰੀ।
ਹਾਂ ਜੀ, ਇਹ 1999 ਦੇ ਚੌਥੇ ਮਹੀਨੇ 'ਚ ਟਰੈਕਟਰ ਆਪਾਂ ਨੂੰ ਮਿਲਿਆ ਸੀ।
ਠੀਕ ਹੈ।
ਇਹ ਪਹਿਲਾਂ ਉਦੋਂ 6 ਪਤਾ ਨਹੀਂ 7 ਟਰੈਕਟਰ ਹੀ ਆਏ ਸੀ ਖੰਨੇ।
ਤੇ ਅੱਛਾ ਜੀ, ਉਹਨਾਂ ਚੋਂ ਤੁਹਾਨੂੰ
ਹਾਂ, ਉਹਨਾਂ 'ਚੋਂ ਪਹਿਲਾ ਟਰੈਕਟਰ ਉਦੋਂ ਆਪਾਂ ਚੱਕਿਆ ਸੀ ਉੱਥੋਂ ਜੀ। ਇਹ 6 ਮਹੀਨੇ ਪਹਿਲਾਂ ਬੁੱਕ ਕਰਾਇਆ ਸੀ।
ਫਿਰ ਇੱਕ ਹਿਸਾਬ ਦਾ 3630 ਪੰਜਾਬ ਦੇ ਵਿੱਚ ਪਹਿਲਾ ਆਪਣਾ।
3630 ਜਿਹੜੇ ਪੰਜਾਬ 'ਚ ਪਹਿਲਾਂ ਆਏ ਨੇ, ਉੱਦਾਂ ਪੂਰਾ ਜਿਵੇਂ ਜਿੰਨੇ ਕੁ ਹੁਣ ਸੁਣਦੇ ਆ, ਚਲੋ ਹੁਣ ਤਾਂ ਵੀਰੇ ਟਾਈਮ ਸਮਾਂ ਬੀਤ ਗਿਆ, ਜਿਵੇਂ ਘਰ ਦੇ ਗੱਲਾਂ ਦੱਸਦੇ ਨੇ ਸੁਣਦੇ ਆ ਅਸੀਂ, ਥੋੜ੍ਹੀ ਬਹੁਤੀ ਸੁਰਤ ਸਾਨੂੰ ਵੀ ਆਪ ਨੂੰ ਵੀ ਸੀਗੀ।
ਹਾਂ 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 ਹਾਂ
ਜਾਣੀ ਦੀ ਖੰਨੇ ਜ਼ਿਲ੍ਹੇ ਇੱਧਰਲੇ ਏਰੀਏ 'ਚ ਆਪਣਾ ਪਹਿਲਾਂ ਸੀਗਾ ਜੀ।
ਇੱਧਰਲੇ ਏਰੀਏ 'ਚ ਜਿਵੇਂ ਏਰੀਏ ਸਾਡੇ 'ਚ ਪਹਿਲਾ ਟਰੈਕਟਰ ਆਇਆ ਸੀ, ਉੱਦਣ ਉਹ ਇੱਦਾਂ ਦੱਸਦੇ ਨੇ ਵੀ ਇੰਡੀਆ 'ਚ 13 ਟਰੈਕਟਰ ਉਤਰੇ ਸੀਗੇ, ਜਿਹੜੇ ਪਹਿਲਾਂ ਸ਼ਿਪਿੰਗ 'ਚ ਆਏ ਸੀ, ਪੂਰੇ ਇੰਡੀਆ 'ਚ 13 ਟਰੈਕਟਰ ਆਏ ਸੀ।
ਹਾਂ, ਇੰਡੀਆ, ਪੂਰੇ ਇੰਡੀਆ 'ਚ।
ਉਹ 13 'ਚੋਂ ਮੰਨ ਲਓ ਵੀ ਖੰਨੇ ਇੱਥੇ ਆਏ ਸੀ ਜਾਂ ਕਿਤੇ ਹੋਰ ਗਏ ਨੇ, ਉਹ 6 ਜਾਂ 7 ਖੰਨੇ ਆਏ ਸੀ।
ਠੀਕ ਹੈ ਜੀ। ਖੰਨੇ 7 ਆਏ ਸੀ, 6-7 ਆਏ ਸੀ, ਉਹਨਾਂ ਚੋਂ ਆਪਣਾ।
ਉਹਨਾਂ 'ਚੋਂ ਟਰੈਕਟਰ ਇਹ ਮੰਨ ਲਓ ਪਹਿਲੇ ਲੋਟ ਦਾ ਟਰੈਕਟਰ ਜਿਵੇਂ ਆਪਾਂ ਕਹਿ ਦਈਏ ਜਿਹੜਾ ਆਇਆ ਉਦੋਂ ਆਇਆ ਸੀ
ਹਾਂ ਲਓ ਜੀ, ਪੰਜਾਬ ਦੇ ਆਪਾਂ ਪਹਿਲੇ ਟਰੈਕਟਰ, ਚਲੋ ਆਪਾਂ ਨੂੰ ਕਲੀਅਰ ਨਹੀਂਗਾ ਹੈ, ਪਹਿਲਾ ਹੀ ਹੋ ਸਕਦਾ, ਦੂਜਾ ਹੋ ਸਕਦਾ, ਵੀ ਪਹਿਲੇ ਲੋਟ ਦਾ ਆਪਣੇ ਕੋਲੇ।
ਵੀ। ਹਾਂ, ਹੋ ਸਕਦਾ ਵੀ ਪਹਿਲੇ ਲੋਟ ਦਾ ਟਰੈਕਟਰ, ਪਹਿਲੇ ਲੋਟ ਦਾ ਆਪਣੇ ਕੋਲੇ 1999 ਦਾ ਚੌਥੇ ਮਹੀਨੇ ਦਾ ਟਰੈਕਟਰ ਹੈ ਜੀ ਇਹ।
ਹਾਂ ਲੈ ਵੀ
99 ਦੇ ਚੌਥੇ ਮਹੀਨੇ ਦਾ ਟਰੈਕਟਰ ਹੈ
ਹਜੇ ਤੱਕ ਹੈ ਸਾਰਾ ਰਹਿੰਦਾ ਜੀ।
ਇੱਥੋਂ ਸ਼ੁਰੂ।
ਇਹ। ਟੋਟਲੀ ਜਿਹੜਾ ਤੁਹਾਡੇ ਸਾਹਮਣੇ ਜਿਵੇਂ ਵੀ ਖੜਾ,
ਲਾ ਲੈਣੇ ਸਟਿੱਕਰ
ਹਾਂ,
ਲਾਸਟ ਸਟਿੱਕਰ ਤੋਂ ਹਰ ਚੀਜ਼ ਤੋਂ ਟੋਟਲੀ ਓਰੀਜਨਲ ਆ।
ਸਾਰਾ ਓਰੀਜਨਲ,
ਜਿੰਨੇ ਵੀ ਇਹਦੇ ਇੱਕ ਵੀ ਪਾਰਟ ਦਾ ਚੇਂਜ ਨਹੀਂ ਹੋਇਆ ਹੋਇਆ।
ਕੁਛ ਤਾਂ ਚੇਂਜ ਹੋਇਆ ਹੋਵੇ, ਕਲੱਚ ਪਲੇਟ ਵੀ ਨਹੀਂ,
ਕਲੱਚ ਪਲੇਟ ਵੀ, ਬ੍ਰੇਕਾਂ ਵੀ ਸਾਰੀਆਂ ਨਾਲ ਦੀਆਂ ਨੇ।
ਹਜੇ ਤੱਕ ਸਾਰੀਆਂ ਨਾਲ ਦੀਆਂ ਨੇ।
ਸਭ ਕੁਛ।
ਕੰਮ ਵੀ ਪੂਰਾ ਲਿਆ, 17 ਸਾਲ ਹੀ ਤੂੜੀ ਵਾਲੀ ਤੇ ਵੀ ਚਲਾਇਆ।
ਕੰਮ ਵੀ ਐ ਨਹੀਂਗਾ ਟਰੈਕਟਰ
17 ਸਾਲ ਤੂੜੀ ਸਾਲ ਚੱਲਿਆ।
ਹਾਂਜੀ ਹਾਂਜੀ।
17 ਦੇ ਵੀ 18 ਹੀ ਲੱਗ, 18 19 ਲੱਗ ਗਏ ਜੀ, ਇਹਦੇ ਨਾਲ ਰੀਪਰ
ਉਦੋਂ ਸੀਜ਼ਨ
ਵੈਰੀ ਗੁੱਡ ਯਾਰ।
ਤੇ ਚਲਾਇਆ।
ਵੀ ਵੱਡਾ ਹੁੰਦਾ ਸੀਗਾ ਜੀ।
ਹਾਂ, ਉਦੋਂ ਬਹੁਤ ਤਗੜਾ ਹੁੰਦਾ ਸੀ ਸੀਜ਼ਨ, ਕਿਉਂਕਿ ਉਦੋਂ ਹਾਂ ਥੋੜੀਆਂ ਸੀ।
ਕਿਉਂ ਮਸ਼ੀਨਾਂ ਵੀ ਛੋਟੀਆਂ ਸੀ, ਉਨੇ ਜ਼ੋਰ ਵੀ ਵੱਧ ਲੱਗਦਾ ਸੀਗਾ ਜੀ।
ਹੈ ਵੀ ਥੋੜੀਆਂ ਸੀ ਵੀਰੇ ਯਾਰ।
ਹਾਂਜੀ ਹਾਂਜੀ। ਉਦੋਂ ਮਹੀਨਾ 40 ਦਿਨ ਇੰਨੇ ਟਾਈਮ ਮਸ਼ੀਨ ਆਰਾਮ ਨਾਲ ਚੱਲ ਜਾਂਦੀ ਸੀ।
ਬੱਲੇ ਯਾਰ। ਚੱਲ ਜਾਂਦੀ ਸੀ ਵੀਰੇ, ਚੱਲ ਜਾਂਦੀ ਸੀ ਯਾਰ।
ਹਾਂਜੀ।
ਇਹ ਆਪਾਂ
ਕਿਆ ਇਹ ਬਾਤਾਂ ਨੇ ਯਾਰ, ਤੁਸੀਂ ਟਰੈਕਟਰ ਨੂੰ ਇੱਕ ਤਾਂ ਚਲਾਇਆ ਖੂਬ ਆ, ਤੇ ਇੱਕ ਜਿਹੜਾ ਸਾਂਭਣ ਵਾਲੀ ਗੱਲ।
ਹਾਂਜੀ, ਇਹ ਤੱਕ ਕੋਈ ਅਲਟਰਨੇਟਰ ਵਗੈਰਾ ਸਾਰਾ ਕੁਝ, ਬ੍ਰੇਕਾਂ ਸਾਰਾ ਕੁਝ ਓਰੀਜਨਲ ਆ ਜੀ।
ਸਭ ਓਰੀਜਨਲ।
ਹੁਣ ਤੱਕ 99 ਤੋਂ ਲੈ ਕੇ ਹੁਣ ਤੱਕ ਏਜੰਸੀ ਦਾ ਹੀ ਰਿਕਾਰਡ ਆ।
ਜੋ ਸਰਵਿਸਾਂ
ਅੱਜ ਵੀ ਏਜੰਸੀ ਤੋਂ ਹੀ
ਏਜੰਸੀ ਚੋਂ ਹੀ ਹੁਣ ਵੀ
ਹੋਈਆਂ
ਸਰਵ ਏਜੰਸੀ ਚੋਂ ਹੁੰਦੀ ਆ।
ਏਜੰਸੀ ਚੋਂ ਹੀ ਸਰਵਿਸ ਹੁੰਦੀ ਹੈ ਜੀ।
ਅੱਜ ਵੀ।
ਹਾਂਜੀ, ਪਹਿਲਾਂ ਖੰਨੇ ਤੋਂ ਹੁੰਦੀਆਂ ਸੀ, ਫਿਰ
ਅੱਜ ਵੀ ਇਹਦੀ ਵੀਰੇ।
ਹੂੰ
ਖੰਨਾ ਏਜੰਸੀ ਬੰਦ ਹੋਣ ਕਰਕੇ ਹੁਣ ਮਲੇਰਕੋਟਲੇ ਤੋਂ ਹੁੰਦੀ ਹੈ ਜੀ।
ਹੂੰ ਹੁਣ ਮਲੇਰਕੋਟਲਾ।
ਸਾਰਾ 99 ਤੋਂ ਲੈ ਕੇ ਹੁਣ ਤੱਕ ਸਾਰਾ ਰਿਕਾਰਡ ਆ ਜੀ।
ਤੁਸੀਂ ਇੱਕ ਚੀਜ਼ ਵੀਰੇ ਹੋਰ ਦੇਖਿਓ ਇਹਦੀ ਬੜੀ ਵਧੀਆ ਜੀ, ਜਿਹੜਾ ਆਲਟਰਨੇਟਰ ਉਸ ਟਾਈਮ ਆ ਬਾਹਰੋਂ ਲੱਗ ਕੇ ਆਇਆ ਹੋਇਆ ਟਰੈਕਟਰ ਨੂੰ, ਉਹ ਕਿਸੇ ਮਾਡਲ ਤੇ ਆਲਟਰਨੇਟਰ ਨਹੀਂ ਹੈਗਾ।
ਵੈਰੀ ਗੁੱਡ ਯਾਰ। ਹੂੰ। ਅੱਛਾ ਜੀ। ਅੱਛਾ, ਇਹ ਯਾਰ ਇਹਨੂੰ।
ਇਹਦਾ ਉਹਨਾਂ ਫਰਕ ਆ ਜੀ। ਇਹਦਾ ਮੁੜ ਕੇ ਤੁਸੀਂ ਆਹ ਦੇਖੋ ਜਿਹੜਾ 12 ਮਾਡਲ ਤੇ ਆਇਆ, ਇਹਦਾ ਆਲਟਰਨੇਟਰ ਤੁਸੀਂ ਦੇਖੋ ਤੇ ਨਾਲ ਇਹਨੂੰ ਕੰਪੈਰੀਜ਼ਨ ਕਰੋ, ਇਹਦਾ ਆਲਟਰਨੇਟਰ ਤੇ ਉਹਦਾ ਬਹੁਤ ਫਰਕ ਆ ਵੀਰੇ, ਜ਼ਮੀਨ ਆਸਮਾਨ ਦਾ ਜੀ।
ਹੂੰ। ਹਾਂ ਹਾਂ, ਇਹ ਆਪਣੇ ਇੱਕ ਤਾਂ ਛੋਟੇ ਹੋ ਗਏ।
ਇਹਦਾ ਹਾਂ, ਇਹਦਾ ਆਲਟਰਨੇਟਰ ਵੀ ਨਹੀਂ ਖੁੱਲਿਆ ਟਰੈਕਟਰ ਦਾ ਅਜੇ ਤੱਕ ਜੀ ਨੇ।
ਅਲਟਰਨੇਟਰ, ਸੈਲਫ, ਸਾਰਾ ਕੁਝ, ਇੰਡੀਕੇਟਰ ਵਗੈਰਾ ਸਾਰਾ ਕੁਝ ਨਾਲ ਦਾ ਹੀ ਹੈ ਜੀ।
ਸਾਰਾ ਕੁਛ।
ਠੀਕ ਆ,
ਸਾਰਾ ਕੁਝ ਵਰਕਿੰਗ ਚ ਆ।
ਵੈਰੀ ਗੁੱਡ ਯਾਰ।
ਜੇ ਕਿਤੇ ਹੁਣ ਮਾੜੀ ਮੋਟੀ ਲੀਕੇਜ ਵੀ ਹੁੰਦੀ ਆ, ਸਾਡਾ ਦਿਲ ਤਾਂ ਚੱਲ ਬਹੁਤ ਕਰਦਾ ਹੁੰਦਾ ਵੀ ਲੀਕੇਜ ਹਟਾ ਦਈਏ ਅਸੀਂ, ਕਿਤੋਂ ਹੋ ਜਾਈਏ, ਜਿਵੇਂ ਉਹ ਲਿੰਕਾਂ ਕੋਲ ਹਲਕੀ ਫੁਲਕੀ ਹੋਈ ਆ, ਪਰ ਉੱਥੇ ਚਾਬੀ ਲਵਾਉਣ ਨੂੰ ਜੀ ਨਹੀਂ ਕਰਦਾ।
ਹੂੰ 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 ਹੈ ਹੈਗੀ ਮਾੜੀ ਮਾੜੀ। ਕੁੱਲ ਮਿਲਾ ਕੇ ਕਿਸੇ ਨਟ ਨੂੰ ਚਾਬੀ ਲਾਈ ਹੋਈ ਨਹੀਂ।
ਹਜੇ ਤੱਕ।
ਚਾਬੀ ਲਾਈ ਹੋਈ ਨਹੀਂ ਹੈਗੀ।
ਵੈਰੀ ਗੁੱਡ ਯਾਰ।
ਇੱਕ ਵਾਰ ਇੱਕ ਜ਼ਰੂਰ ਹੋਇਆ ਸੀ ਇਹਦੀ ਇੱਕ ਅਸੀਂ ਬਹੁਤ
ਯਾਰ ਫਿਰ ਇਹਦੀ ਹੰਡਾਈ ਤਾਂ ਬਹੁਤ ਆ, ਬਹੁਤ ਹੰਡਿਆ ਯਾਰ।
ਹਾਂਜੀ ਹਾਂਜੀ ਹਾਂਜੀ।
ਬਹੁਤ ਹੰਡਿਆ ਵੀਰੇ, ਨਾਲੇ ਕੰਮ ਵੀ ਇੰਨਾ ਲਿਆ ਤੋਂ ਅਸੀਂ ਪੁੱਛੋ ਹੀ ਨਾ ਤੁਸੀਂ ਯਾਰ।
ਇਹ ਮਾਡਲ ਮੁਗਲ ਵੀ ਨਹੀਂ ਜੀ ਕਾਲਾ ਕਰਦਾ।
ਜਿਹੋ ਜਿਹਾ ਪਾ ਲਿਆ ਉਹੋ ਜਿਹਾ ਹੀ ਨਿਕਲੂਗਾ,
ਅੱਛਾ, ਕਾਲਾ ਨਹੀਂ ਕਰਦਾ, ਉਦਾਂ ਹੀ ਨਿਕਲੂ।
ਹਾਂਜੀ ਹਾਂਜੀ।
ਉਦਾਂ ਹੀ ਨਿਕਲੂਗਾ ਵੀਰੇ।
holland ਦੇ ਫਿਰ ਪੈਰ ਤਾਂ ਹੀ ਲੱਗੇ ਵੀਰੇ।
ਹਾਂ, ਇੱਥੋਂ ਹੀ ਲੱਗੇ ਵੀਰੇ। ਇਹ ਤਾਂ ਹੁਣ ਜੇ ਜਿਵੇਂ ਕਹੀਏ ਵੀ ਜੇ ਆਪਾਂ ਲੱਭਣ ਲੱਗ ਜਾਈਏ,
ਇਹ ਤਾਂ ਹੁਣ ਜਿਵੇਂ ਏਜੰਸੀ 'ਚ ਵੀ ਜਾਂਦੇ ਆ, ਉਹ ਕਹਿੰਦੇ ਨੇ ਵੀ ਤੁਸੀਂ ਦੱਸੋ ਇਹਦਾ ਕੀ ਲੈਣਾ ਜੀ।
ਦੇ ਦੋ
ਦੱਸੋ, ਬਹੁਤ ਬੰਦੇ ਮਿਲਦੇ ਨੇ ਵੀਰੇ ਕਈ ਵਾਰ। ਹਾਂਜੀ ਹਾਂ।
ਦੇਣਾ
ਹੋਰ ਵੀ ਦੋਸਤ ਮਿੱਤਰ
ਨਾ ਨਾ ਵੀਰੇ, ਦੇਣ ਵਾਲਾ ਤਾਂ ਹੈ ਹੀ ਨਹੀਂ
ਦੇ ਦੋ।
ਰਿਸ਼ਤੇਦਾਰ।
ਵੀਰੇ ਕੋਈ। ਇਹਦੀ ਨਾ ਵੀਰੇ ਇੱਕ ਤੁਹਾਨੂੰ ਵਾਕਿਆ ਸੁਣਾਉਣਾ, ਅੱਜ ਵੀ ਜੁੜਿਆ ਮੇਰੇ, ਕਈ ਵਾਰ ਯਾਦ ਆ ਜਾਂਦਾ ਜੀ।
ਹਾਂਜੀ ਹਾਂਜੀ, ਆਜੋ ਵੀਰੇ।
ਇਹ ਜਦੋਂ ਆਪਾਂ ਟਰੈਕਟਰ ਨਵਾਂ ਲਿਆਈ ਸੀ ਨਾ ਇਹ, ਮੇਰੇ ਦਾਦਾ ਜੀ ਹੁੰਦੇ ਸੀ, ਹੁਣ ਤਾਂ ਚਲੋ ਐਕਸਪਾਇਰ ਹੋ ਗਏ ਜੀ ਉਹ ਥੋੜ੍ਹੇ ਸਖਤ ਸੁਭਾਅ ਦੇ ਹੁੰਦੇ ਸੀਗੇ, ਬਾਬਾ ਹੁੰਦੇ ਸੀ।
ਹੂੰ ਹੂੰ ਹੂੰ। ਪਹਿਲੇ ਬਾਪੂ ਆਪਣੇ ਕੈੜੇ ਹੀ ਸੀਗੇ।
ਜਦੋਂ ਟਰੈਕਟਰ ਸਰਵਿਸ ਕਰਾਉਣ ਖੰਨੇ ਜਾਣਾ, ਉਹ ਨਾਲ ਜਾਂਦੇ ਹੁੰਦੇ ਸੀਗੇ ਜੀ, ਵੀ ਉਹ ਕਹਿੰਦੇ ਸੀ ਵੀ ਮੈਂ ਨਾਲ ਜਾ ਕੇ ਹੀ ਕਰਾਉਣੀ ਆ।
ਹੂੰ। ਅੱਛਾ। ਹੂੰ
ਮੇਰੇ ਵੱਡੇ ਤਾਇਆ ਜੀ, ਵੱਡੇ ਵੀਰੇ ਦੇ ਡੈਡੀ ਫਾਦਰ ਸਾਹਿਬ, ਮੇਰੇ ਤਾਇਆ ਜੀ, ਉਹ ਜ਼ਿਆਦਾ ਟਰੈਕਟਰ ਸਾਡੇ ਉਹ ਚਲਾਉਂਦੇ ਹੁੰਦੇ ਸੀਗੇ।
ਹੂੰ ਹੂੰ।
ਤੇ ਉਹਨਾਂ ਨੇ ਟਰੈਕਟਰ ਚਲਾ ਕੇ ਜਾਣਾ, ਬਾਪੂ ਜੀ ਨੇ ਕਹਿਣਾ ਮੈਂ ਨਾਲ ਜਾਣਾ।
ਨਾਲ ਜਾਣਾ।
ਮੈਂ ਹੁੰਦਾ ਸੀ ਛੋਟਾ, ਮੈਨੂੰ ਹੁੰਦਾ ਸੀ ਮੈਂ ਏਜੰਸੀ ਦੇਖਣੀ ਆ, ਮੈਂ ਤਾਂ ਨਾਲ ਜਾਣਾ।
ਹੂੰ। ਹਾਂ ਹਾਂ।
ਜਦੋਂ ਅਸੀਂ ਨਾਲ ਦੇ ਪਿੰਡੋਂ ਨਿਕਲਣਾ, ਇੱਥੇ ਸਿਆੜ ਪਿੰਡ, ਉਹ ਚਲੋ ਆਪਣੇ ਬੰਨੇ ਦੇ ਲਿਹਾਜੀ ਹੁੰਦੇ ਨੇ, ਉਹ ਸਾਨੂੰ ਟੀਚਰਾਂ ਕਰਦੇ ਹੁੰਦੇ ਵੀ ਤਿੰਨ ਪੀੜ੍ਹੀਆਂ ਇੱਕ ਟਰੈਕਟਰ ਤੇ ਬੈਠੀਆਂ ਜਾਂਦੀਆਂ ਨੇ, ਏਜੰਸੀ ਨੂੰ ਲੈ ਕੇ ਜਾਂਦੀਆਂ ਨੇ।
ਹੂੰ ਹੂੰ ਹੂੰ। <laughs> ਅੱਜ ਵੀ ਇਕੱਠੇ ਹੋ ਤੁਸੀਂ ਸਾਰੇ?
ਵੀ ਇੰਨਾ ਸਾਂਭਿਆ ਸੀ। ਅੱਜ ਵੀ ਇਕੱਠੇ ਆ ਵੀਰੇ, ਅੱਜ ਵੀ ਇਕੱਠੇ ਆ ਜੀ ਅਸੀਂ।
ਹਾਂਜੀ
ਤੁਸੀਂ ਬ੍ਰਦਰ ਮਤਲਬ?
ਅਸੀਂ ਤਾਏ ਚਾਚੇ ਦੇ ਮੁੰਡੇ ਆ ਜੀ।
ਅੱਛਾ, ਤੁਸੀਂ ਦੋਨੇ ਤਾਏ ਚਾਚੇ ਦੇ।
ਹਾਂਜੀ ਹਾਂ, ਅਸੀਂ ਦੋਨੋਂ ਹੀ ਮੈਰਿਡ ਆ ਜੀ, ਬੱਚੇ ਨੇ ਸਾਡੇ, ਅਸੀਂ ਉਰੇ ਹੀ ਰਹਿੰਦੇ ਆ ਤੇ ਦੋਨੋਂ ਇਕੱਠੇ ਆ ਵੀਰੇ ਅਸੀਂ, ਸਾਰੇ ਇਕੱਠੇ ਹੀ।
ਤੇ ਵੈਰੀ ਗੁੱਡ। ਲਾਣਾ ਇਕੱਠਾ ਹੀ ਆ।
ਹਾਂਜੀ।
ਹਾਂਜੀ ਹਾਂਜੀ।
ਛੋਟਾ ਬ੍ਰਦਰ ਆ, ਉਹ ਮੇਰਾ ਬਾਹਰ ਆ ਜੀ।
ਬਹੁਤ ਘੱਟ ਮਿਲਦੇ ਹੁਣ ਲਾਣੇ। ਠੀਕ ਹੈ।
ਹਾਂਜੀ ਹਾਂ,
ਇਹਦੀ ਸਿਸਟਰ ਬਾਹਰ ਆ, ਉਹ
ਵੈਰੀ
ਉਹ ਬਾਹਰ ਆ ਜੀ, ਉਹ ਵੱਡੀ ਆ ਜੀ ਮੇਰੇ ਤੋਂ।
ਵੱਡੀ ਆ ਜੀ।
ਯਾਰ, ਆਹ ਬਹੁਤ ਵੱਡੀ ਗੱਲ ਆ ਵੀ ਲਾਣਾ ਇਕੱਠਾ। ਹੁਣ ਅੱਜ ਕੱਲ ਕੁਛ ਕੁ ਘਰ ਹੀ ਰਹਿ ਗਏ ਵੀਰੇ ਇਕੱਠੇ, ਹਨਾ?
ਹਾਂਜੀ ਹਾਂ,
ਹਾਂਜੀ ਹਾਂਜੀ, ਸਾਡੇ ਪਿੰਡ 'ਚ ਹੈਗੇ ਆ ਜੀ ਪਰਿਵਾਰ
ਬਹੁਤ ਸਾਡੇ ਪਿੰਡ 'ਚ ਹੈਗੇ
ਹੈਗੇ ਆ ਪਰਿਵਾਰ?
ਹੈਗੇ ਆ ਜੀ। ਹਾਂਜੀ।
ਆ ਜੀ ਇੱਕ ਦੋ ਪਰਿਵਾਰ ਹਜੇ।
ਚੰਗੀ ਗੱਲ ਆ ਵੀਰੇ। ਇਹ ਕਿਹੜਾ ਪਿੰਡ ਆ ਆਪਣਾ ਵੀਰੇ?
ਹਾਂਜੀ ਹਾਂ। ਇਹ ਪਿੰਡ ਪੰਧੇਰ ਖੇੜੀ ਆ ਜੀ ਆਪਣਾ।
ਪੰਧੇਰ ਖੇੜੀ।
ਹਾਂਜੀ ਹਾਂ, ਇਹ ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਤੇ ਤਹਿਸੀਲ ਪੈਲ ਪੈਂਦੀ ਆਪਾਂ ਨੂੰ।
ਠੀਕ ਹੈ ਜੀ। ਪੰਧੇਰ ਤੁਸੀਂ ਇੱਥੇ ਵੀ ਲਿਖਿਆ ਨਾ ਆਪਣੇ ਮੋਟਰ ਤੇ ਵੀ ਨੰਬਰ ਤੇ, ਪੰਧੇਰ ਗੋਤ ਆ।
ਪੰਧੇਰ ਖੇੜੀ ਪਿੰਡ ਆ ਜੀ, ਪੰਧੇਰ ਗੋਤ।
ਪੰਧੇਰ ਗੋਤ ਆ ਜੀ।
ਸਾਡੇ ਆਲੇ ਦੁਆਲੇ 32 ਪਿੰਡ ਪੰਧੇਰਾਂ ਦੇ ਨੇ ਜੀ।
ਪੰਧੇਰ ਗੋਤ।
ਹਾਂ ਹਾਂ।
ਠੀਕ ਹੈ ਵੀਰ ਜੀ, ਠੀਕ ਹੈ।
Very good. ਇਹਦੀ ਨਾ ਆਪਾਂ ਸ਼ੋਅ ਉਧਰੋਂ ਮੜੀ ਚੱਕੀਏ। ਆਹ ਸਲੈਂਸਰ ਇਹਦੇ ਨਾਲ ਦਾ ਹੀ ਆ,
ਹਾਂਜੀ ਹਾਂਜੀ ਵੀਰੇ, ਇਹ ਨਾਲ ਦਾ ਵੀਰੇ, ਜਿਹੜੀ ਚੀਜ਼ ਮੰਨ ਲਓ ਕੰਪਨੀ ਦੀ ਜਿਵੇਂ ਲੱਗ ਕੇ ਆਈ ਹੋਈ ਹੈ ਜੀ, ਉਵੇਂ ਹੀ
ਹਾਂਜੀ, ਸਲਾਂਸਰ ਸਾਰਾ ਓਰੀਜਨਲ ਆ ਜੀ।
ਲਾਈਟਾਂ ਲੂਟਾਂ ਸਭ ਕੁਝ।
ਹਾਂਜੀ ਹਾਂਜੀ, ਲਾਈਟਾਂ ਕੀ ਨਾ ਕੋ ਲਵਾਇਆ ਹੀ ਆ ਜੀ ਇਦੋਂ
ਸਾਰੀਆਂ ਓਰੀਜਨਲ, ਸਾਰੀਆਂ ਓਰੀਜਨਲ ਨੇ ਵੀਰੇ।
ਆਹ ਵਾਲਾ ਵੇਟ ਵੂਟ ਇਹਦੇ ਨਾਲ ਹੀ ਆ।
ਬਿਨਾਂ। ਇਹ ਨਾਲ ਹੀ ਸੀਗਾ ਜੀ।
ਇਹ ਨਾਲ ਹੀ ਆਇਆ ਸੀਗਾ ਵੀਰੇ
ਆਹ ਦੇਖੋ, ਸਾਰਿਆਂ ਦੇ ਸਾਈਨ ਸਾਰੇ ਨਾਲ ਦੇ ਆ ਜੀ।
ਹੁਣ ਹੁਣ CNH ਆਉਂਦਾ ਹਨਾ ਲਿਖਿਆ,
ਹਰ ਇੱਕ ਚੀਜ਼।
ਹਾਂਜੀ
ਹਾਂ, CNH ਲਿਖਿਆ ਆਉਂਦਾ ਵੀਰੇ।
ਤੇ ਉਦੋਂ ਆਉਂਦਾ ਸੀ New holland ਹੀ।
ਹਾਂਜੀ
ਹਾਂ, ਇਹਦੇ ਕੱਲੇ ਕੱਲੇ ਪਾਰਟ ਤੇ ਵੀਰੇ ਆਪਣੇ।
ਠੀਕ ਆ ਜੀ,
ਹਾਂ,
ਵੈਰੀ ਗੁੱਡ। ਇਹ ਫਿਰ ਆਪਾਂ ਇਹ ਵਾਲਾ ਮਾਡਲ ਉਹ ਕਹਿ ਸਕਦੇ ਜਿਹੜਾ ਬਾਹਰੋਂ ਹੀ ਬਣ ਕੇ ਆਇਆ ਹਨਾ, ਆਪਣੇ
ਬਾਹਰੋਂ ਬਣ ਕੇ ਆਇਆ ਜੀ। ਹਾਂਜੀ ਹਾਂ
ਹਾਂਜੀ, ਉਰੇ ਦਾ
ਤਾਂ
ਹਾਂ।
ਟਾਇਰ ਤੇ ਬੈਟਰੀ ਵੀ ਲੱਗੀ ਸੀ।
ਉਰੇ ਆ ਕੇ ਉਹਨੂੰ ਟਾਇਰ ਔਰ ਬੈਟਰੀ ਇੱਥੇ ਲੱਗੀ ਸੀ ਇਹਦੀ, ਜਿਵੇਂ ਮੰਨ ਲਓ ਏਜੰਸੀ ਦੱਸਦੇ ਨੇ।
ਟਾਇਰ ਤੇ ਬੈਟਰੀ ਇੱਥੇ, ਇਹ ਬਿਨਾਂ ਟਰਬੋ ਤੋਂ ਹਨਾ।
ਹਾਂਜੀ ਹਾਂ, ਬਿਨਾਂ ਟਰਬੋ ਤੋਂ ਆ ਵੀਰੇ।
ਇਹ ਕਿੰਨੇ HP ਆ ਵੀਰੇ ਇਹ ਟਰੈਕਟਰ?
ਇਹ ਅਸਲ ਦੇ ਵਿੱਚ ਵੀਰੇ ਜਿਹੜਾ ਆਪਾਂ ਜਿਵੇਂ ਕੰਪਨੀ ਉਹ ਦੱਸਦੀ ਆ ਜਾਂ ਆਰਸੀ ਤੇ ਆਉਂਦਾ, ਉਹਦੇ ਤਾਂ 50 ਹਾਰਸ ਪਾਵਰ ਹੀ ਹੈ ਇਹ।
ਕੰਪਨੀ ਤੇ ਪੰਜਾਬ ਆ।
50, ਹਾਂ, 50 ਹਾਰਸ ਪਾਵਰ ਦਾ ਟਰੈਕਟਰ ਇਹ।
ਤੇ ਇਹਦੇ ਤੋਂ ਤੁਸੀਂ ਬੜੇ ਤੋਂ ਬੜਾ ਕੰਮ ਕਿਹੜਾ ਲੈ ਲਿਆ?
ਕੰਮ ਵੱਡੇ ਤੋਂ ਵੱਡਾ ਦਾ ਵੀਰੇ, ਹੁਣ ਜੇ ਆਪਾਂ ਪਹਿਲਾਂ ਦੀ ਹੁਣ ਗੱਲ ਕਰੀਏ, ਹੁਣ ਤਾਂ ਚਲੋ ਸੰਦ ਜੇ ਇੰਪਲੀਮੈਂਟ ਬਹੁਤ ਆ ਗਏ, ਜਿਵੇਂ ਪਲਾਅ ਪਲੂ ਜਾਂ ਹੋਰ ਵਾਲੇ।
ਬਹੁਤ ਬਹੁਤ ਬਹੁਤ। ਹਾਂ,
ਪਹਿਲਾਂ ਰੀਪਰ ਤੇ ਚੱਲਿਆ ਹੋਇਆ, ਉਹਦਾ ਇਹ ਰੋਟੇਵੇਟਰ ਇੰਨੇ ਹੁੰਦੇ ਨਹੀਂ ਸੀਗੇ, ਰੀਪਰ ਤੇ
ਤੂੜੀ ਵਾਲੇ ਤੇ ਨਹੀਂ ਹੁੰਦੇ ਸੀ ਉਦੋਂ,
ਬਾ ਹਾਂ,
ਚੱਲਿਆ ਹੋਇਆ।
ਤੂੜੀ ਵਾਲੀ ਮਸ਼ੀਨ ਤੇ ਵੱਡੀ ਮਸ਼ੀਨ ਹੀ
ਹਾਂ, ਬਾ ਤੂੜੀ ਵਾਲੀ
ਇਹ ਵੀਰੇ
ਵੱਡੀ ਹੁੰਦੀ ਸੀ ਨਾ।
ਮਸ਼ੀਨ ਹੀ ਸੀਗੀ ਜੀ।
ਹਾਂ,
ਤੂੜੀ ਵਾਲੀ ਮਸ਼ੀਨ ਤੇ ਆਪਾਂ ਕਹਿ ਸਕਦੇ ਹਾਂ, ਇਹ ਆਪਾਂ 2000 ਦੇ ਵਿੱਚ ਤੂੜੀ ਵਾਲੀ ਮਸ਼ੀਨ ਤੇ ਲਾਤਾ ਸੀਗਾ ਜੀ, 2000 ਸਨ ਚ ਆਉਂਦੇ ਸਾਲ ਹੀ।
2000 ਸਨ ਚ।
ਇੱਕ ਹੋਰ ਚੀਜ਼ ਹੈ ਜੀ, ਆਪਾਂ 2000 ਤੋਂ ਹੀ ਲੈ ਕੇ ਵੀਰੇ ਆਪਾਂ ਵਿਸ਼ਵਕਰਮਾ ਦਿੜਬੇ ਵਾਲਿਆਂ ਦੀਆਂ ਮਸ਼ੀਨਾਂ ਚਲਾਉਂਦੇ ਹਾਂ ਰੀਪਰ।
ਠੀਕ ਹੈ। ਓਕੇ, ਬਹੁਤ ਮਸ਼ਹੂਰ ਨੇ ਉਹ ਬਹੁਤ।
ਹਾਂ ਜੀ, ਤੇ ਮਸ਼ਹੂਰ ਨੇ ਵੀਰੇ, ਉਹਨਾਂ ਕੋਲ ਵੀ ਵੀਡੀਓ ਆਪਣੀ ਹਜੇ ਪਈ ਆ। 2000 ਚ ਉਹਨਾਂ ਕੋਲੇ ਪਹਿਲਾਂ ਇਹ ਟਰੈਕਟਰ ਗਿਆ ਸੀ 36 ਦੀ, ਤੇ ਉਹਨਾਂ ਨੇ ਪਹਿਲਾਂ ਇਹਦੇ ਰੀਪਰ ਚਲਾਇਆ ਸੀ ਉੱਥੇ ਉਸ ਟਾਈਮ ਸੀਜ਼ਨ ਦੇ ਮੌਕੇ 'ਤੇ ਤਿਆਰ ਕਰਕੇ ਉਹਨਾਂ ਨੇ ਮਸ਼ੀਨ ਪੂਰੀ ਐਨ।
ਹੂੰ ਹੂੰ
ਉਸ ਟਾਈਮ ਇਹ ਟਰੈਕਟਰ ਪਹਿਲਾਂ ਹੋ ਗਿਆ ਸੀ, ਪਹਿਲਾਂ 37 30 ਸਾਡੇ ਕੋਲੇ ਹੁਣ ਆਇਆ ਜਿਹਦਾ ਅਸੀਂ ਰੀਪਰ
ਠੀਕ।
ਉਦੋਂ ਅਸੀਂ ਵੀ ਕਾਹਨੂੰ ਲੈਣੀ ਸੀ, ਅਸੀਂ ਜਿਹਦੇ ਕੋਲ ਜਾਂਦੇ ਸਾਡੇ ਲਿਹਾਜੀ ਸੀ,
ਲਾ ਕੇ ਦਿੱਤਾ ਸੀ।
ਹੂੰ
ਉਹ ਕਹਿੰਦੇ ਵੀ ਤੁਸੀਂ ਟਰੈਕਟਰ ਲੈ ਲਿਓ, ਉਹਦੀ ਰੀਪਰ ਹੀ ਲੈ ਆਓ।
ਹੂੰ
ਹਾਂ,
ਤਾਂ ਕਰਕੇ ਉਦੋਂ ਐ ਸੀਜ਼ਨ ਦੇ ਵਿੱਚ ਲੈ ਕੇ ਆਉਂਦਾ ਸੀਗਾ
ਮੇਰੇ ਨਾਲ ਕੰਮ।
ਸੀਜ਼ਨ ਉਦੋਂ ਤਾਂ ਵੀਰੇ ਮਸ਼ੀਨਾਂ ਸਿੰਗਲ ਪੱਖੇ ਵਾਲੀਆਂ ਸੀ, ਸੀਜ਼ਨ ਬਹੁਤ ਲੰਬੇ ਚੱਲਦੇ ਸੀ, ਪਰ
ਐਨ।
ਬਹੁਤ ਜ਼ਿਆਦਾ।
ਇੰਨਾ ਜ਼ਰੂਰ ਹੁੰਦਾ ਸੀ ਵੀਰੇ ਉਦੋਂ ਵੀ ਲਾਣ ਸੁੱਕ ਜਾਂਦਾ ਸੀ। ਹੁਣ ਤਾਂ ਆਪਾਂ ਕਣਕ
ਹਾਂ, ਉਹ ਸੁੱਕ ਐ ਜਾਂਦਾ ਸੀ ਨਾ ਵੀਰੇ ਉਦੋਂ ਮਸ਼ੀਨ ਜਿਵੇਂ ਤੁਹਾਡੇ ਕੋਲੇ ਹੋਊਗੀ, ਪਿੰਡ 'ਚ ਮੈਨੂੰ ਲੱਗਦਾ ਮਸਾਂ ਹੀ ਐ ਇੱਕ ਦੋ ਹੁੰਦੀਆਂ ਸੀ।
ਸਾਡੇ ਤਾਂ ਵੀਰੇ ਮੈਂ ਕਹਿੰਦਾ ਅਸੀਂ ਦੋ ਤਿੰਨ ਪਿੰਡਾਂ ਦੀ ਤੂੜੀ ਬਣਾ ਜਾਂਦੇ ਸੀ ਉਦੋਂ, ਐਂ ਚੱਲਦਾ ਸੀ ਕੰਮ, ਇੰਨਾ ਟਾਈਮ
ਹਾਂ, ਐਂ ਹੀ ਸੀਗਾ ਵੀਰੇ। ਹਾਂ,
ਜਿਵੇਂ ਲਿਹਾਜੀ ਨੇ ਜਿਹੜੇ
ਚੱਲਦੀ ਲਿਹਾਜੀ ਨੇ,
ਲਿਆ ਜੀ। ਹਾਂ,
ਆਪਦੇ ਹਾਂਜੀ
ਕਿਉਂਕਿ
ਹੁਣ ਤਾਂ ਮੈਂ ਕਹਿੰਦਾ ਦੂਜਾ ਘਰ ਛੱਡ ਕੇ ਤੀਜੇ ਕੋਲੇ ਮਸ਼ੀਨ
ਮਸ਼ੀਨ ਆ ਵੀਰੇ।
ਹਾਂਜੀ,
ਹਾਂ,
ਹਨਾ, ਤੇ ਉਹ ਹਾਂ
ਹੁਣ ਵੀ ਸਾਡੇ ਪਿੰਡ ਤਿੰਨ ਨੇ, ਸਾਡੇ ਚਾਚਾ ਜੀ ਕੋਲੇ ਆ ਇੱਕ, ਇਹਦਾ ਦੋਸਤ ਆ ਉਹਦੇ ਕੋਲੇ ਆ ਜੀ।
ਉਹਦੇ ਕੋਲੇ।
ਹਾਂ,
ਹਾਂ
ਹੁਣ ਸਾਡੇ ਪਿੰਡ ਤਿੰਨ ਮਸ਼ੀਨ।
ਫਿਰ ਉਹ ਤਾਂ ਹੀ ਗਿੱਲਾ ਚੱਕੀ ਜਾਂਦੇ ਨਾ
ਹਾਂ,
ਹਾਂਜੀ ਹਾਂਜੀ
ਵੀ ਉਹ ਸੁੱਕੇ ਲਾਉਣ।
ਉਹ ਸੁੱਕੇ ਲਾਣ ਤੇ ਚੱਲਦੀਆਂ ਸੀਗੀਆਂ, ਪਰ ਉਦੋਂ ਇਹ ਫਰਕ ਬਹੁਤ ਰਿਹਾ ਜੀ ਉਹ ਚੀਜ਼ਾਂ ਦਾ।
ਇਹਨੂੰ ਟੈਂਕੀ ਸ਼ੁਰੂ ਤੋਂ ਹੀ ਪਲਾਸਟਿਕ ਦੀ ਆਉਂਦੀ ਆ,
ਇਹ ਟੈਂਕੀ ਸ਼ੁਰੂ ਹੀ ਪਲਾਸਟਿਕ ਦੀ ਆਉਂਦੀ ਹੈ ਵੀਰੇ।
ਹਾਂਜੀ
ਹੁਣ ਵਾਲਿਆਂ ਦੇ ਵੀ ਪਲਾਸਟਿਕ ਹੀ ਆ ਨਾ।
ਹਾਂਜੀ ਹਾਂਜੀ।
ਹਾਂ ਜੀ ਹਾਂ ਵੀਰੇ, ਉਹ ਵੀ ਉਹੀ ਆ।
ਤੇ ਇਹ ਰੂਟਰ ਪੰਪ ਤੋਂ ਜਦੋਂ ਤੁਸੀਂ ਲਿਆ, ਚਲੋ ਤੁਸੀਂ ਤਾਂ ਛੋਟੇ ਹੋਵੋਗੇ, ਫਾਦਰ ਸਾਹਿਬ ਨੇ ਕਦੇ ਦੱਸਿਆ ਵੀ ਇਹ ਤੋਂ ਡਰ ਨਹੀਂ ਲੱਗਿਆ?
ਹਾਂਜੀ, ਉਹਦਾ ਕਹਿੰਦੇ ਬਸ ਜਦੋਂ ਅਸੀਂ ਲਿਆ ਜੀ, ਬਸ ਇਹ ਫੋਰਡ ਦੇਖ ਕੇ ਹੀ ਲਿਆ ਸੀ,
ਅੱਛਾ, ਹਾਂ,
ਕਿਉਂਕਿ ਉਸ ਟਾਈਮ
ਉਦੋਂ ਫੋਰਡ ਬੰਦ ਹੋਇਆ ਸੀਗਾ ਜੀ,
ਤੇ ਫੋਰਡ ਦਾ।
95 ਫਾਰਮ ਟਰੈਕ ਆਉਣ
ਫਾਰਮ ਟਰੈਕ ਆਉਣ ਲੱਗ ਗਿਆ ਸੀਗਾ ਜੀ।
ਹਾਂ।
ਫਿਰ ਜਦੋਂ ਚੰਡੀਗੜ੍ਹ ਸਾਡੇ ਪਿੰਡੋਂ ਮੇਲੇ ਤੇ ਗਏ ਸੀਗੇ ਜੀ ਸਾਡੇ ਗੁਆਂਢੀ, ਉਹਨਾਂ ਨੇ ਉੱਥੋਂ ਪੈਂਪਲੇਟ ਲੈ ਕੇ ਆਂਦਾ ਸੀ ਵੀ
ਲੱਗ ਗਿਆ ਸੀ
ਅੱਛਾ,
ਫੋਰਡ ਟਰੈਕਟਰ ਆ ਰਿਹਾ New holland ਦਾ।
New holland.
ਵੀ ਫੋਰਡ ਟਰੈਕਟਰ ਨਵਾਂ ਆ ਰਿਹਾ।
ਫਿਰ ਉਹਨੂੰ ਦੇਖ ਕੇ ਸਾਨੂੰ ਉਦੋਂ ਕੋਈ ਨਹੀਂ ਪਤਾ ਵੀ ਇਹਦਾ ਕਿਹੜਾ ਹਿੱਸਾ
ਕੁਛ ਨਹੀਂ ਸੀ ਪਤਾ।
ਕੁਛ ਵੀ ਨਹੀਂ ਪਤਾ ਸੀ ਨਾ ਜੀ ਨਾ,
ਉਦੋਂ ਬਾਅਦ 'ਚ ਅਸੀਂ ਬੁਕਿੰਗ ਕਰਾਤੀ।
ਬਸ ਫੋਰਡ ਦੇ ਨਾਮ ਨੂੰ।
ਹਾਂਜੀ।
ਇੱਕ ਰੰਗ ਹੋ ਗਿਆ ਇਹਦਾ, ਇੱਕ ਆ ਫੋਰਡ ਲਿਖਿਆ ਹੋ ਗਿਆ।
ਪਹਿਲਾਂ ਤੋਂ ਅਸੀਂ ਫੋਰਡ ਹੀ ਚਲਾਇਆ ਜੀ।
ਫੋਰਡ ਚਲਾਏ ਹੋਏ ਸੀਗੇ।
ਇਹਦੀ ਜਿਵੇਂ ਕਹੀਏ ਟਰੈਕਟਰ ਸਾਰੇ ਹੀ ਵਧੀਆ ਨੇ, ਇਹਦੀ ਸਾਨੂੰ ਜਾਣੀ ਦੀ ਕੋਈ ਲਿਫਟ ਦਾ ਜਾਂ ਕੋਈ ਵੀ ਉਹ ਹਾਂਜੀ।
ਟਰਸਟ ਯਕੀਨ ਬਣ ਜਾਂਦਾ।
ਹਾਂ।
ਉਹ ਸਾਨੂੰ ਬਹੁਤ ਸੌਖਾ ਲੱਗਦਾ, ਚਲਾਉਣਾ ਸੌਖਾ ਜੀ।
ਜਿਵੇਂ ਤੁਸੀਂ ਇੱਕ ਹਿਸਾਬ ਦਾ ਲੋਟਰੀ ਸਿਸਟਮ ਸੀ ਤੇ ਨਿਕਲਿਆ ਵਧੀਆ।
ਨਿਕਲਿਆ ਵਧੀਆ ਵੀਰੇ, ਹਾਂ।
ਹਨਾ?
ਉਹ ਵੀ ਆਪਣੇ ਗੁਆਂਢੀ ਗਏ ਸੀਗੇ ਉੱਥੇ ਚੰਡੀਗੜ੍ਹ, ਕੋਈ ਮੇਲਾ ਸੀਗਾ ਜੀ ਲੱਗਿਆ।
ਠੀਕ ਆ ਵੀਰੇ।
ਉੱਥੋਂ ਉਹ ਪੈਂਪਲੇਟ ਲੈ ਕੇ ਆਏ ਸੀਗੇ।
ਠੀਕ ਹੈ ਜੀ।
ਉਹ ਤੋਂ ਉਹਨਾਂ ਨੇ ਆ ਕੇ ਦੱਸਿਆ ਵੀ ਫੋਰਡ ਟਰੈਕਟਰ ਆ ਰਿਹਾ।
ਓਕੇ।
ਉਹ ਤੋਂ ਦੇਖ
ਬਸ ਉਹ ਦੇਖ ਕੇ ਹੀ ਬੁੱਕ ਕਰਾਤਾ ਆਪਾਂ ਜੀ ਬਸ ਉਹਨਾਂ ਨੇ।
ਉਦੋਂ ਕੋਈ ਨਹੀਂ ਸੀ ਪਤਾ ਵੀ
ਨਾ ਪਤਾ ਸੀ ਵੀ।
ਆਹ ਫਿਲਟਰ ਜਿਵੇਂ ਹੁਣ CNH ਆਉਂਦਾ।
ਹਾਂਜੀ ਹਾਂਜੀ।
ਉਦੋਂ ਤਾਂ New holland ਹੀ ਹੋਊਗਾ।
ਹਾਂਜੀ, ਉਦੋਂ ਨੀਲੇ ਰੰਗ ਦੇ ਫਿਲਟਰ ਆਉਂਦੇ ਸੀਗੇ ਜੀ, ਹੁਣ ਕਾਲੇ ਦੇ ਆਉਣ ਲੱਗ ਗਏ।
ਅੱਛਾ ਜੀ।
ਉਦੋਂ ਇਹ ਰੰਗ ਦੇ ਫਿਲਟਰ।
ਉਦੋਂ ਨੀਲੇ ਦੇ ਹੀ ਆਉਂਦੇ ਸੀ।
ਹਾਂਜੀ ਹਾਂਜੀ।
ਹਾਂ।
Very good. ਤੇ ਆਹ ਮਗਰਾਟ ਇਹ ਨਾਲ ਦੀ ਆ?
ਇਹ ਸਾਰਾ ਕੁਝ
ਨਾਲ ਦੇ ਹੀ ਨੇ।
ਠੀਕ ਆ ਵੀਰੇ।
ਹਾਂਜੀ।
ਇੱਕ ਤੁਸੀਂ ਇੰਡੀਕੇਟਰ ਦੱਸਦੇ ਪਏ ਸੀ ਵੀਰੇ।
ਨਹੀਂ, ਇਹਦਾ ਵੀਰੇ ਇੱਕ ਨਾ ਮਗਰ ਥੋੜਾ ਜਿਹਾ ਲੱਗਿਆ ਹੁੰਦਾ ਕੈਂਪ ਮਗਰਾਟ ਇਹਦੇ ਨਾਲ ਦਾ ਇਸ ਪਾਰਟ ਲੱਗਿਆ ਹੋਇਆ ਸੀਗਾ।
ਹਨਾ?
ਹਾਂ, ਉਹ ਅਸੀਂ ਉਤਾਰਤਾ ਜੀ ਥੋੜਾ ਜਿਹਾ ਇੱਥੋਂ, ਜਿਵੇਂ ਪਾਣੀ ਖੜਨ ਕਰਕੇ ਧੋ ਕੇ ਖੜਾ ਦਿੰਦੇ ਸੀ।
ਲਾਈਟਾਂ ਮਿਲਦੀਆਂ ਨਹੀਂ।
ਆਹ ਗਲ ਗਈਆਂ ਸੀਗੀਆਂ।
ਬਹੁਤ ਮੈਂ ਪਤਾ ਕਰਿਆ, ਇਹ ਨਹੀਂ।
ਇਹ ਲਾਈਟਾਂ ਸਾਨੂੰ ਉਰੇ ਕਿਤੇ ਨਹੀਂ ਮਿਲੀਆਂ ਹੈਗੀਆਂ। ਹੁਣ ਆਪਣੇ ਨਾ ਇੱਕ ਵੱਡੇ ਭਰਾ ਦੇ ਮਿੱਤਰ ਨੇ, ਇਟਲੀ 'ਚ ਰਹਿੰਦੇ ਨੇ ਜੀ।
ਅੱਛਾ, ਉੱਥੋਂ।
ਉੱਥੋਂ ਮਿਲ ਗਈਆਂ। ਹੁਣ ਆਉਣਗੀਆਂ ਉਹ, ਫਿਰ ਉਹ ਨਵੀਆਂ ਲਾਈਟਾਂ ਲਾ ਕੇ ਅਸੀਂ ਮਗਰਾੜ ਕੱਸਣੇ ਨੇ।
ਨਾਲੇ ਫਿਰ ਉਹ ਮਗਰਿਆੜ।
ਮਗਰਾੜ ਕੱਸ ਦਾਂਗੇ। ਉਹ ਰੱਖਿਓ ਸਾਡੇ ਕੋਲ ਸਾਂਭ ਕੇ ਇਹਦੇ।
ਵੈਰੀ ਗੁੱਡ।
ਉਹ ਹੁਣ ਵੀ ਪਏ ਨੇ ਸਾਡੇ ਕੋਲੇ।
ਸਾਂਭ ਕੇ ਰੱਖਿਓ ਇਹਨੂੰ।
ਹਾਂ, ਉਹ ਹੁਣ ਵੀ ਅਸੀਂ ਸਾਂਭ ਕੇ ਰੱਖਣੇ ਨੇ।
ਆਹ ਦੇਖੋ ਨੰਬਰ ਪਲੇਟ ਵੀ ਅਸੀਂ ਕੁਛ ਨਹੀਂ ਇਹਦਾ ਲਾਇਆ।
ਬਸ ਜਿਵੇਂ ਅੱਗੇ ਲਿਖੀ ਹੁੰਦੀ ਉਵੇਂ ਹੀ ਲੱਗੀ ਹੁੰਦੀ ਆ। ਆਹ ਵੀ ਉਰੇ ਲੱਗੀ ਆਈ ਸੀ।
ਇਹ ਲੱਗੀ ਆਈ ਸੀ।
ਇਹ ਲੱਗੀ ਆਈ ਸੀ ਇਹਨੂੰ, ਇਹ ਪਲੇਟ ਉਵੇਂ ਲੱਗੀ ਹੋਈ ਸੀ। ਇੱਕ ਹੋਰ ਚੀਜ਼ ਹੈ ਜੀ, ਜਦੋਂ ਇਹ ਟਰੈਕਟਰ ਆਇਆ ਜੀ, ਉਸ ਟਾਈਮ ਇਹਨੂੰ ਟਾਇਰ 13 6 ਦੇ ਆਏ ਸੀ।
ਹਾਂਜੀ ਵੀਰੇ। 13 6।
ਉਦੋਂ 14 ਦੇ ਟਾਇਰ ਆਉਂਦੇ ਨਹੀਂ ਸੀਗੇ।
ਉਸ ਟਾਈਮ 14 ਦਾ ਟਾਇਰ ਆਉਂਦਾ ਹੀ ਨਹੀਂ ਸੀ ਮਾਰਕੀਟ 'ਚ, 14 ਦਾ ਟਾਇਰ ਹੈ ਹੀ ਨਹੀਂ ਸੀ। 99 ਦੇ ਵਿੱਚ ਇਹਨੂੰ 13 ਦੇ ਟਾਇਰ ਆਏ ਸੀਗੇ ਲਾ ਕੇ।
2000 ਮੈਂ ਕਹਿੰਦਾ 4 5 ਚ ਆਉਣ।
ਹਾਂ, ਇੱਥੇ ਕਿ ਜਾ ਕੇ ਲੱਗੇ ਨੇ। ਫਿਰ ਅਸੀਂ ਕੀ ਹੋਇਆ ਵੀ ਥੋੜਾ ਜਿਹਾ ਹੁਣ ਲਾ ਲਓ ਇੰਨਾ ਗੈਪ ਆ 14 ਦੇ ਟਾਇਰਾਂ 'ਚ, 13 ਨਾਲ ਥੋੜਾ ਜਿਹਾ ਹੋਰ ਵੱਧ ਗੈਪ ਲੱਗਦਾ ਸੀ।
ਹਾਂਜੀ ਹਾਂ, ਉਹ ਤਾਂ ਵਿਹਲਾ ਵਿਹਲਾ ਜਿਹਾ ਬਹੁਤ ਹੋਊਗਾ।
ਹਾਂ, ਵਿਹਲਾ ਵਿਹਲਾ ਜਿਹਾ ਸੀ। ਜਿਵੇਂ ਹੁਣ ਚਲੋ ਡੈਡੀ ਹੋਣੀ ਸਾਰੇ ਦੱਸ ਦਿੰਦੇ ਨੇ ਸਾਨੂੰ ਗੱਲਾਂ, ਉਹ ਕਹਿੰਦੇ ਵੀ ਸੋਹਣਾ ਨਾ ਲੱਗਿਆ ਟਰੈਕਟਰ ਸਾਨੂੰ, ਵੀ ਸੋਹਣਾ ਘੱਟ ਲੱਗਦਾ ਮਗਰੋਂ।
ਲੰਡਾ ਲੰਡਾ ਜਿਹਾ ਲੱਗਦਾ ਹੋਣਾ।
ਵੀ ਅਸੀਂ ਕੱਢ ਕੇ ਟਾਇਰ ਇਹਦੇ 16 9 ਦੇ ਪਾਤੇ ਸੀ ਇਹਨੂੰ।
ਅੱਛਾ।
ਆਪ ਹੀ ਮੰਨ ਲਓ ਆਪਾਂ 13 ਦੇ ਕੱਢ ਕੇ ਰਿਮ ਉਹੀ ਰੱਖੇ।
ਉਹਨਾਂ ਰਿਮਾਂ 'ਚ ਪੈ ਗਏ ਯਾਰ?
ਉਹਨਾਂ ਰਿਮਾਂ 'ਚ ਹੀ ਪੈ ਗਏ ਸੀਗੇ।
16 ਦੇ ਪੈ ਗਏ।
ਹਾਂ, 16 ਦੇ ਪੈ ਗਏ ਸੀਗੇ।
ਠੀਕ ਆ।
ਤੁਸੀਂ ਲਾ ਲਓ ਵੀ ਇਹ ਰਿਮ 13 ਵਾਲੇ ਨੇ।
ਚਲਾਉਂਦੇ ਸੀਗੇ ਜੀ, ਫਿਰ ਕਲੱਚ ਵੱਧ ਦੇਣਾ ਪੈਂਦਾ ਸੀ। ਜੋ ਬਾਹੀ ਕਰਦੇ ਸੀ ਪਹਿਲੇ ਚ, ਉਹੋ ਜੀ ਬਾਹੀ ਨਹੀਂ ਸੀ ਹੁੰਦੀ, ਟਾਪ ਚ ਕਰਨੀ ਪੈਂਦੀ। ਉਹ ਵੀ ਸਾਡੇ ਮਸ਼ੀਨ ਵਾਲੇ ਵੱਢਣ ਆਉਂਦੇ ਹੁੰਦੇ ਸੀਗੇ ਜਦੋਂ ਕਣਕ ਜੀਰੀ।
ਵੀ ਤੋਰਾ ਜ਼ਿਆਦਾ ਵਧ ਗਿਆ ਨਾ।
ਉਹ ਉਹਨਾਂ ਨੂੰ ਦੇਤੇ ਜੀ। ਫਿਰ ਉਹ ਉਦੋਂ ਬਾਅਦ 2004-5 ਚ 14 ਦੇ ਆਉਣ ਲੱਗ ਗਏ ਸੀ ਟਾਇਰ, ਫੇਰ ਲਵਾਏ ਸੀ 14।
ਨਹੀਂ ਸਾਲੇ 16 ਦੇ ਪਹਿਲਾਂ ਆ ਗਏ?
ਫੇਰ ਅਸੀਂ 14 ਦੇ ਲਵਾਏ।
ਨਹੀਂ ਨਹੀਂ, ਪਹਿਲਾਂ 13 ਦੇ ਆਏ ਸੀ।
ਨਹੀਂ, 14 ਨੂੰ ਪਹਿਲਾਂ 16 ਦੇ, ਹਾਂ 16 ਦੇ ਪਹਿਲਾਂ ਆਉਂਦੇ
ਨਹੀਂ ਨਹੀਂ, ਕਹਿਣ ਦਾ ਮਤਲਬ ਮਾਰਕੀਟ 'ਚ
ਹਾਂਜੀ ਹਾਂਜੀ, 13 ਦੇ ਆਉਂਦੇ ਸੀ, 16 ਦੇ, 14 ਦੇ ਬਾਅਦ ਚ ਆਉਣ ਲੱਗਿਆ ਜੀ।
ਸੀ ਵੀਰੇ।
ਹੁਣ ਤਾਂ ਚਲੋ ਬਹੁਤ ਆਈ ਜਾਂਦੇ ਆ ਜੀ।
ਤੇ 14 ਦੇ ਬਾਅਦ ਚ। ਹਾਂ ਹਾਂ, ਪਰ ਉਹ ਉਹਨੂੰ ਆਉਂਦੇ ਸੀ, ਸਵਰਾਜ ਵੀ ਤਾਂ ਪਹਿਲਾਂ 13 ਦੇ ਹੀ ਸੀ।
16 ਦਾ 9 11 ਨੂੰ ਆਉਂਦੇ ਸੀ ਨਾ ਪਹਿਲਾਂ। ਹਾਂ ਜੀ ਹਾਂ, 13 ਦੇ ਸੀ ਉਹਦੇ।
ਹਾਂਜੀ ਹਾਂਜੀ।
ਹਾਂ ਹਾਂ, ਯਾਨੀ ਆਪਾਂ 13 ਤੋਂ ਬਾਅਦ 16 ਪਾ ਲਏ, 16 ਤੇ ਫਿਰ ਇਹਨੂੰ ਕਲੱਚ ਬੜਾ ਦੇਣਾ ਪੈਂਦਾ ਸੀ ਮਸ਼ੀਨ ਤੇ, ਰੀਪਰ ਤੇ ਕਲੱਚ ਬੜਾ ਲੈਣਾ ਇਹਨੇ।
ਹੂੰ ਹੂੰ ਠੀਕ ਆ ਵੀਰੇ। ਹਾਂ
ਜਿਵੇਂ ਬਾਹੀ ਪਹਿਲੇ ਚ ਕਰਦੇ, ਫਿਰ ਟਾਪ ਲੋ ਚ ਆ ਗਿਆ ਇਹ।
ਹਾਂ ਹਾਂ,
ਫਿਰ ਆਪਾਂ ਨੂੰ ਫਿੱਟ ਨਾ ਆਇਆ, ਸਾਨੂੰ ਫਿਰ ਦੱਸਤਾ ਕਿਸੇ ਨੇ ਵੀ 14 ਦੇ ਭਾਈ ਆ ਗਏ ਹੁਣ।
ਫਿਰ ਤੁਸੀਂ ਚੱਕ ਲਏ।
ਫਿਰ ਅਸੀਂ 14, ਫਿਰ ਜੱਦੇ 14 ਦੇ ਚੱਲਦੇ ਆਉਂਦੇ ਨੇ। ਫਿਰ ਤਾਂ ਅਸੀਂ ਕਈ ਜੋੜੀਆਂ ਬਦਲਤੀਆਂ ਹੁਣ ਤਾਂ 14 ਦੀਆਂ ਇਹਦੀਆਂ।
ਠੀਕ ਹੈ ਜੀ।
ਫਿਰ ਤਾਂ ਅਸੀਂ 14 ਦੇ ਹੀ ਚਲਾਉਂਦੇ ਆਏ ਆ ਇਹਦੇ ਵਿੱਚ।